ਸੜਦਾ ਸੜ ਜਾਵੇ, ਮੈਂ ਜੋਤ ਸਰੂਪ ਹਾਂ, ਮੈਂ ਗੁਰੂ ਹਰਗੋਬਿੰਦ ਵਿੱਚ ਬਹਿ ਜਾਣਾ, ਮੇਰਾ ਕੋਈ ਨੁਕਸਾਨ ਨਹੀਂ। ਤੇ ਕੀ ਕਹਿ ਰਹੇ ਨੇ? ਤੇਰਾ ਕੀਆ ਮੀਠਾ ਲਾਗੈ। ਜਿਹੜਾ ਹਕੀਮ ਆਪ ਰੋਗੀ ਹੈ, ਤੁਹਾਡੇ ਰੋਗ ਕੀ ਦੂਰ ਕਰੇ, ਤੁਹਾਡੇ ਰੋਗ ਉਹਨੇ ਕੱਟਣੇ ਨੇ ਜਿਹੜਾ ਆਪ ਅਰੋਗ ਹੈ। ਕਦੇ ਕਿਸੇ ਪਾਦਰੀ ਨੂੰ ਲਿਆਓ ਤੇ ਸਹੀ, ਬਾਈਬਲ ਤੇ ਚਰਚਾ ਕਰਨੀ ਹੈ, ਆ ਕਰ, ਆ ਤੈਨੂੰ ਤੇਰੇ ਟੈਸਟਾਮੈਂਟ ਦੱਸਾਂ ਕੀ ਲਿਖਿਆ ਹੋਇਆ। Jesus was the son of God, ਠੀਕ ਹੈ, ਸੀਮਤ ਹੈ ਇੱਥੋਂ ਤੱਕ, ਰੱਬ ਦੇ ਬੱਚੇ ਸਨ ਉਹ, ਪੈਗੰਬਰ ਨੇ, ਮੰਨ ਲਿਆ। ਆਂਹਦੇ ਨਹੀਂ ਨਹੀਂ, ਗੋਡ ਹੀ ਨੇ ਉਹ, ਗੋਡ ਰੋਂਦਾ ਨਹੀਂ ਹੁੰਦਾ, ਗੋਡ ਦਰਦ ਵਿੱਚ ਨਹੀਂ ਹੁੰਦਾ। ਇੱਕ ਬੰਨੇ ਆਖੀ ਜਾਂਦੇ ਉਹ ਲੋਕਾਂ ਦੇ ਦੁੱਖ ਉਹਨੇ ਆਪਣੇ ਤੇ ਲੈ ਲਏ, ਲੋਕਾਂ ਦੀਆਂ ਭੁੱਲਾਂ ਪਾਪ ਉਹਨੇ ਰੱਬ ਦੇ ਅੱਗੇ ਬਖਸ਼ਾ ਦਿੱਤੇ, ਇੱਕ ਬੰਨੇ ਆਖੀ ਜਾਂਦੇ ਉਹੀ ਰੱਬ ਹੈ। ਫਿਰ ਬਖਸ਼ਾਉਣ ਕਿਹਦੇ ਅੱਗੇ ਡਿਆ ਹੈ? ਕਿਹਦੀ ਕਚਹਿਰੀ ਦੀਆਂ ਬਾਤਾਂ ਕਰ ਰਹੇ ਹੋ? ਕਿਆਮਤ ਦਾ ਦਿਨ ਆਉਣਾ ਹੈ, ਰੱਬ ਦੇ ਦਰ ਤੇ ਜਾ ਕੇ ਜੀਸਸ ਨੇ ਬਾਂਹ ਫੜਨੀ ਹੈ, ਜਿਹੜੇ ਕਬਰਾਂ 'ਚ ਹੋਏ, ਜਿਹੜੇ ਸਾੜ ਦਿੱਤੇ ਗਏ ਅਖੇ ਉਹਨਾਂ ਨਰਕਾਂ।